ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲ ਟੌਪ ਕੁਆਲਿਟੀ ਦੀ ਹੀਫਰ ਵੱਛੀ ਤੇ ਦੋ ਆ ਗਈਆਂ ਬਾਈ ਵੈੜਾਂ, ਇੱਕ ਤੋਕੜ ਆ ਗਈ ਤੇ ਇੱਕ ਆ ਗਈ ਤਾਜੀ ਸੂਈ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਬਾਈ ਜੱਗੇ ਨਾਲ ਕਰ ਲੈਨੇ ਆ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋ ਠੀਕ ਹੋ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਮ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਜੱਗੇ।
ਨੇੜੇ ਰਹਿ ਜਾਂਦਾ ਬਾਈ, ਤਪਾ ਚਾਰ ਕਿਲੋਮੀਟਰ, ਪੱਖੋ ਕਿੰਚੀਆਂ ਅੱਠ ਕਿਲੋਮੀਟਰ।
ਹੂੰ ਠੀਕ ਹੈ ਬਾਈ।
ਜਿਹੜੇ ਆਪਣੇ ਨਾਲ ਦਰਸ਼ਕ ਜੁੜੇ ਹੋਏ ਆ Bawa dairy farm ਨਾਲ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਬਾਈ। ਪਹਿਲਾਂ ਤਾਂ ਐਡਵਾਂਸ 'ਚ ਸਾਰਿਆਂ ਲਈ ਨਵਾਂ ਸਾਲ ਵਧੀਆ ਸੁੱਖ ਸ਼ਾਂਤੀ ਵਾਲਾ ਆਵੇ।
ਠੀਕ ਹੈ ਬਾਈ, ਸਾਰਿਆਂ ਨੂੰ ਬਾਈ। ਠੀਕ ਹੈ ਵੀਰੇ।
ਹਾਂ, ਜੇ ਕੋਈ ਕਿਸੇ ਨਾਲ ਗੁੱਸਾ ਗਿਲਾ ਪੁਰਾਣੇ ਸਾਲ ਦਾ ਅਗਲਾ ਮਾਫ ਕਰੇ।
ਤੇ ਸਹੀ ਗੱਲ ਹੈ ਬਾਈ, ਹਨਾ।
ਹਾਂ
ਬਾਈ ਦੀ ਆਹ ਗੱਲ ਸਹੀ ਹੈ, ਕਹਿੰਦਾ ਕੋਈ ਗੁੱਸਾ ਗਿਲਾ ਹਨਾ ਨਵੇਂ ਸਾਲ ਚ।
ਹਾਂ, ਗਲਤੀ ਹੋ ਗਈ ਭਾਈ ਕਈ ਵਾਰੀ ਕੋਈ ਹਨਾ ਕੋਈ ਬੰਦਾ ਗੁੱਸੇ ਹੁੰਦਾ, ਨਵਾਂ ਸਾਲ ਸਾਰਿਆਂ ਲਈ ਚੰਗਾ ਆਵੇ।
ਹੂੰ ਸਹੀ ਗੱਲ ਆ ਬਾਈ।
ਹਾਂ, ਮੋਬਾਈਲ ਨੰਬਰ ਆਪਣਾ ਹੈਗਾ ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਤੇ ਜੱਗੇ ਪਹਿਲੇ ਨੰਬਰ ਤੇ ਜਿਹੜਾ ਬੱਚਾ ਦੇਖ ਰਹੇ ਆ, ਕਿੰਨੀ ਕੁ ਉਮਰ ਦਾ ਬਾਈ?
ਬੱਚਾ ਬਾਈ ਇਹ ਸੱਤ ਮਹੀਨਿਆਂ ਦਾ ਬੱਚਾ ਹੈਗਾ।
ਸੱਤ ਮਹੀਨਿਆਂ ਦਾ।
ਹਾਂ ਬਾਈ, ਝੋਲੀ ਦਾ ਬਾਈ ਬਹੁਤ ਜ਼ਿਆਦਾ ਚੰਗੀ ਆ, ਜਮਾ ਬਾਈ ਸਿਰਾ ਗਈ।
ਤੇ ਝੋਲੀ ਝਾਲੀ ਆਪਾਂ ਚੈੱਕ ਕਰਾ, ਬਾਹਲੀ ਚੰਗੀ ਆ ਹਨਾ। ਕਿਆ ਬਾਤ ਆ, ਬਹੁਤ ਸੋਹਣਾ ਥਾਣਾ ਨਿਖੜਵਾ।
ਦੇਖ ਲਿਓਟੀ ਦੇਖ ਬੱਚੇ ਦੀ ਕਿੰਨੀ ਚੰਗੀ ਲਿਓਟੀ, ਬਾਹਲਾ ਚੰਗਾ ਨਜਾਇਜ਼ ਜੀ, ਬੋਦੀ ਬਾਦੀ ਬੱਚੇ ਦੀ ਬਾਹਲੀ ਜ਼ਿਆਦਾ ਚੰਗੀ ਆ ਬਾਈ, ਬਹੁਤ ਜ਼ਿਆਦਾ ਚੰਗਾ ਬਾਈ।
ਹੂੰ ਬਾਹਲਾ ਚੰਗਾ ਬੱਚਾ ਹਨਾ। ਬਾਕੀ ਪ੍ਰਿੰਟ ਹੂੰ ਪਿਆਰਾ ਬਹੁਤ ਆ ਬੱਚਾ ਹਨਾ।
ਅੱਜ ਆਪਾਂ ਨਵੇਂ ਸਾਲ ਦੇ ਆਫਰ ਹੀ ਦੇਣੇ ਆ ਰੇਟ ਜਮਾ ਜਾਇਜ਼, ਘੱਟ ਵੱਧ ਨਹੀਂ ਹੋਣੇ, ਬਾਕੀ ਸੋਡਾ ਹੀ ਹੋਣਗੀਆਂ, ਪਰ ਰੇਟ ਹੀ ਅੱਜ ਉਹ ਹਿਸਾਬ ਨਾਲ ਕਰਾਂਗੇ ਖਿੱਚ ਕੇ।
ਠੀਕ ਹੈ ਬਾਈ, ਕਹਿੰਦਾ ਆਫਰ ਹੀ ਦੇ ਦੇਣਾ ਹੈਗਾ ਬਾਈ। ਠੀਕ ਆ, ਤੋਰ ਦੇ ਭਾਵੇਂ ਅੰਦਰ ਹੀ ਤੋਰਦੀਆਂ ਨੇ ਇੱਧਰ ਨੂੰ।
ਹਾਂ ਬਸ ਇਹ ਪੰਦਰਾਂ ਦੇ ਬਾਹਰ ਠੰਡ ਵਾਲੀ ਹੈ ਯਾਰ।
ਤੇ ਕੁਆਲਿਟੀ ਬੱਚੇ ਦੀ ਬਈ ਇੱਕ ਨੰਬਰ ਬਰੀਡ ਵਾਲਾ ਬੱਚਾ, ਚਮਕ ਦਮਕ ਵਾਲਾ ਬੱਚਾ ਹੈਗਾ।
ਆਇਆ ਪੁੱਤ ਓਏ। ਬਾਕੀ ਪੱਧਰ ਪੁੱਧਰ ਵੱਛੀ ਬਹੁਤ ਜ਼ਿਆਦੇ ਆ।
ਹੂੰ ਪੱਧਰ ਬਹੁਤ ਆ ਹਨਾ, ਸਟ੍ਰੇਟ ਆ ਪੂਰੀ ਕਿ ਨਹੀਂ ਖੜਨੀ ਖੁੱਲੀ
ਦੇਖ ਪਿੱਠ ਪੁੜੇ ਦੀ, ਪਿੱਠ ਪੁੜੇ ਦੀ ਬਾਹਲੀ ਚੰਗੀ ਆ, ਦੇਖ ਖੜਨੀ ਖੁੜਨੀ ਬੱਚੇ ਦੀ ਦੇਖ, ਚੈੱਕ ਕਰਾ ਦੇ, ਦੇਖ ਬਾਹਲੀ ਨਜਾਇਜ਼ ਚੰਗੀ ਆ।
ਬਾਹਲੀ ਨਜਾਇਜ਼ ਚੰਗੀ ਆ ਜੱਗੇ ਹਨਾ। ਹੂੰ ਸਹੀ ਆ। ਤੇ ਮੁੱਲ ਫਿਰ ਜੱਗੇ ਲੈ ਦੇ
ਮੁੱਲ ਇਹਦਾ ਦਸ ਹਜ਼ਾਰ ਆ, ਪੰਜ ਸੌ ਰੁਪਇਆ ਛੱਡਣਾ, ਹੋਰ ਘੱਟ ਵੱਧ ਕੁਛ ਨਹੀਂ ਹੋਣਾ।
ਸਾਢੇ ਨੌ ਦੀ।
ਸਾਢੇ ਨੌ ਦੀ ਬਾਤ ਦੇਣੀ ਆ, ਦਸ ਚੋਂ ਪੰਜ ਸੌ ਰੁਪਇਆ ਛੋੜ ਆ, ਜਮਾ ਜਾਇਜ਼।
ਠੀਕ ਆ, ਦਸ ਚੋਂ ਬਾਈ ਕਹਿੰਦਾ ਪੰਜ ਸੌ ਰੁਪਿਆ ਛੋੜ ਹੀ ਕਰ ਦੇਣੀ ਆ ਬਾਈ।
ਬੱਚਾ ਬਾਰਾਂ ਤੇਰਾਂ ਹਜ਼ਾਰ ਦਾ, ਬਸ ਆਪਾਂ ਜਾਇਜ਼ ਰੇਟ ਹੀ ਦੇਣੇ ਅੱਜ ਜਮਾ।
ਠੀਕ ਆ ਬਾਈ ਕਹਿੰਦਾ।
ਦੇਖ ਬੱਚੀ ਦਾ ਕੋਈ ਲੇਖਾ ਹੀ ਨਹੀਂ, ਜਿਹਨੇ ਪਾਲਣੀ ਆ ਨਾ, ਬਹੁਤ ਚੰਗੀ ਆ।
ਹੂੰ ਹੂੰ ਬੜਾ ਚੰਗਾ ਬੱਚਾ ਹਨਾ।
ਦੇਖ ਖੜਨੀ ਖੁੜਨੀ ਬੱਚੀ ਦੀ, ਜਾਤ ਬਰੀਡ ਰੰਗ ਪ੍ਰਿੰਟ ਲੂਈ ਲਾਈ ਬਹੁਤ ਚੰਗੀ ਆ, ਕੋਈ ਫੋਟ ਨਹੀਂ, ਛਾਂਕ ਨਹੀਂ ਥਣਾ ਚ, ਜਮਾ ਜਾਇਜ਼, ਜਮਾ ਜਾਇਜ਼।
ਸਹੀ ਗੱਲ ਆ। ਹੂੰ ਬਾਈ ਬਾਕੀ ਮੁੱਲ ਵੀ ਨਾ, ਮੁੱਲ ਵੀ ਜਮਾ ਦੇਣ ਲੈਣਾ। ਸਹੀ ਹੈ ਬਾਈ। ਤੇ ਜੱਗੇ ਦੋ ਨੰਬਰ ਤੇ ਬਾਈ।
ਇਹ ਬਈ ਐਰ ਸ਼ਹਿਰ ਆ ਗਈ, ਇਹ ਬਈ ਦੋ ਮਹੀਨੇ ਦੀ ਸੂਈ ਵੀ ਹੈ ਬਹਿੜ, ਤੇ ਇਹਦਾ ਬੱਸਾ ਹੋ ਖੜਾ ਬਈ, ਦਿਖਾ ਦੇ ਉੱਧਰ।
ਠੀਕ ਆ, ਬੱਚਾ ਬਾਈ ਹੋ ਚਿੱਟਾ ਹੋ ਖੜਾ ਬਾਈ।
ਹਾਂ ਬਈ ਚਿੱਟਾ ਇਹਦੇ ਨਾਲ ਦਾ ਹੀ ਆ, ਐਰ ਸ਼ਹਿਰ ਬਹਿੜ ਆ ਗਈ।
ਹੂੰ
ਇਹ ਆਪਾਂ ਤਿੰਨ ਕਰਕੇ ਦੇਣੀ ਆ।
ਠੀਕ ਆ।
ਹੈ ਇਹਦੇ ਥਣ ਚੋਂ ਧਾਰਾਂ ਆਉਂਦੀਆਂ ਕਬੈਣੀ ਵਾਲੇ ਮਗਰਲੇ ਚੋਂ, ਦੁੱਧ ਬਾਰਾਂ ਕਿਲੋ ਸੀ ਇਹਦੇ ਥੱਲੇ, ਹੀਟ ਚ ਆ ਬਈ ਹੁਣ।
ਹੂੰ ਤੇ ਕਿੰਨਾ ਦੁੱਧ ਜੱਗੇ?
ਹੈ ਪਿਆ ਗੋਹਾ ਡਾਲ ਲਈ।
ਦੁੱਧ ਬਾਈ ਬਾਰਾਂ ਕਿਲੋ ਸੀ, ਕੱਲ ਦੀ ਪੂਰੀ ਫੁੱਲ ਹੀਟ ਚ ਆ, ਉਹਦੇ ਕਰਕੇ ਮਾੜਾ ਮੋਟਾ ਘੱਟ ਵੱਧ ਸਕਦੀ ਆ, ਅਗਲਾ ਗਿਆਰਾਂ ਮੰਨ ਕੇ ਲੈ ਜੇ ਯਾਰ।
ਹੂੰ। ਠੀਕ ਹੈ।
ਤੇ ਚਵਾਈ ਚਬੂਈ ਦੀ ਬਾਈ ਕਿਆ ਬਾਤ ਆ, ਲੈ ਠੰਡੀ ਇੰਨੀ ਆ।
ਮੰਨ ਕੇ ਚੱਲੋ ਵੀ ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਮੈਂ ਕਿਹਾ ਯਾਰ ਬਾਈ ਕੋਈ ਚੱਕਰ ਹੀ ਨਹੀਂ ਯਾਰ, ਨਿਆਣਾ ਪਾਈ ਚਾਹੇ ਨਾ ਪਾਈ, ਲੈ ਚਵਾਈ ਕੀ ਆ, ਮਾਂ ਦਾ ਪੁੱਤਾ ਕਾਹਨੂੰ ਗੱਲਾਂ ਕਰਦਾ।
ਠੰਡੀ ਵਾਲੀ ਆ ਹਨਾ। ਮੈਂ ਕਹਿਣਾ ਕਿਆ ਬਾਤ ਆ, ਗੁੱਥੀਆਂ ਹੀ ਪੜਦੀ ਆ ਪੂਰੀ।
ਦੁੱਧ ਬਾਈ ਇਹ ਚੌਦਾਂ ਪੰਦਰਾਂ, ਆਹ ਥਣ ਵੀ ਚੱਲਦਾ ਹੈਗਾ ਇਹਦਾ, ਦੇਖ ਲੈ ਤਾਰਾਂ ਪਾਰਾ ਪਤਾ ਤਿੱਲ ਕਰਕੇ ਹੀ ਦੇਣੀ ਆ, ਉਹਦੇ ਥੋੜਾ ਹੀ ਆਉਂਦਾ ਹੈਗਾ।
ਹੂੰ। ਠੀਕ ਹੈ ਬਾਈ।
ਬੈਠ ਦੁੱਧ ਚੌਦਾਂ ਪੰਦਰਾਂ ਕਿਲੋ ਕਰੀ ਜਾਊ, ਰੇਟ ਦੇਵਾਂਗੇ ਆਪਾਂ ਜਮਾ ਜਾਇਜ਼, ਬਾਹਲਾ ਨਜਾਇਜ਼ ਚੰਗਾ ਬਾਈ।
ਬਾਈ ਥਾਣੀ ਵਾਲਾ ਚੰਗਾ ਜੱਗਿਆ ਨਾ।
ਬੈੜ ਵੀ ਬਹੁਤ ਜ਼ਿਆਦਾ ਚੰਗੀ ਆ, ਜੇ ਕੋਈ ਵੀਰਾ ਵੀਰ ਕੋਸ਼ਟ ਕਰ ਲੂ ਹਨਾ ਥਣ ਚੱਲ ਵੀ ਪਊ ਇਹ।
ਨਾੜਾ ਨੂੜਾ ਦੇਖੋ ਬਾਈ। ਹੂੰ। ਬਾਕੀ ਬਾਈ ਕਹਿੰਦਾ ਬਾਈ ਆਪਾਂ ਤਿਲ ਮੰਨ ਕੇ ਦੇਣੀ ਆ, ਕੋਈ ਵੀ ਵੀਰ ਆ ਹਨਾ ਆਪਦੀ ਨੇੜੇ ਆ ਕੇ ਵੀ ਤਸੱਲੀ ਕਰ ਸਕਦੇ ਹੋ।
ਜਮਾ ਬਾਈ ਤਸੱਲੀ ਕਰਕੇ ਲਿਜਾਵੇ ਯਾਰ, ਕੋਈ ਚੱਕਰ ਹੀ ਨਹੀਂ ਯਾਰ।
ਹੂੰ। ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਲਿਓ, ਤਸੱਲੀ ਤੁਸੀਂ ਕਰ ਸਕਦੇ ਹੋ।
ਵੱਡੀ ਬੁੱਢੀ ਬਹੁਤ ਆਇਰ ਸ਼ਹਿਰ ਆ ਗਈ ਬਾਈ, ਰੰਗ ਪ੍ਰਿੰਟ ਬੈਠ ਦਾ ਬਹੁਤ ਸੋਹਣਾ, ਠੰਡੀ ਇੰਨੀ ਆ ਕੋਈ ਚੱਕਰ ਹੀ ਨਹੀਂ।
ਬਾਕੀ ਤੋਰਾ ਤਾਰਾ ਦਾ ਚੈੱਕ, ਬਾਕੀ ਵਜਨ ਵਾਲੀ ਆ ਨਾ।
ਲੈ ਜਿਵੇਂ ਮਰਜ਼ੀ ਬੈਠਾ ਰਹਿ ਲੈ।
ਹੂੰ। ਠੰਡੀ ਠੰਡੀ ਬਾਈ ਦੇਖ ਸਕਦੇ ਹੋ, ਐਰ ਸੈਰ ਬਰੀਡ ਆ।
ਪਰਲੇ ਪਾਸੇ ਲੇਵਾ ਲੂਵਾ ਕਰਾ ਦੇ ਚੈੱਕ, ਰੰਗ ਰੁੰਗ ਬਹੁਤ ਸੋਹਣਾ ਬੈਠਦਾ ਯਾਰ।
ਹੂੰ। ਸਹੀ ਹੈ।
ਦੁੱਧ ਪੀਣ ਨੂੰ ਮਾੜੀ ਨਹੀਂ ਯਾਰ ਬਾਈ, ਇਹਨੇ ਦੁੱਧ ਪੀਣਾ।
ਹੂੰ।
ਰੇਟ ਆਪਾਂ ਦੇਵਾਂਗੇ ਜਮਾ ਜਾਇਜ਼ ਇਹਦਾ, ਬਾ ਮੁੱਲ ਤੀਹ ਅਠਾਈ ਹਜ਼ਾਰ ਲੈਣਾ ਹੈਗਾ, ਦੋ ਹਜ਼ਾਰ ਛੋੜ ਆ ਤੀਹ ਚੋਂ।
ਕੀ ਮੁੱਲ ਆ ਜੱਗੇ? ਠੀਕ ਹੈ।
ਹਾਂ
ਬਾਈ ਕਹਿੰਦਾ ਅਠਾਈ ਹਜ਼ਾਰ ਰੁਪਏ ਦੀ ਬਾਈ ਦੇ ਦੇਣੀ ਹੈਗੀ। ਤੋਰਾ ਤਾਰਾ ਤੁਸੀਂ ਬੈਠਦਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਗਾ, ਲੇਵਾ ਵੀ ਕਰਮ ਵਾਲੀ ਦਾ ਬਹੁਤ ਕਮਾਲ।
ਬਾਕੀ ਕੋਈ ਬੜੇ ਚਿਰ ਦੀ ਡੇਢ ਮਹੀਨਾ ਮੰਨ ਲਏ ਅਗਲਾ, ਦੋ ਮਹੀਨੇ ਮੰਨ ਲਏ ਸੂਈ ਨੂੰ ਹਨਾ, ਇੰਨਾ ਟਾਈਮ ਹੀ ਹੋਇਆ, ਪਹਿਲੀ ਹੀਟ ਕੱਢੀ ਐ ਇਹਨੇ।
ਹੂੰ। ਠੀਕ ਆ।
ਹਾਂ
ਥਣ ਲੇਵੇ ਦੀ ਬਈ ਬਿਲਕੁਲ ਸਾਫ਼ ਚੰਗਾ ਥਣ ਹਨਾ।
ਦੁੱਧ ਬਾਈ ਚੌਦਾਂ ਪੰਦਰਾਂ ਕਿਲੋ ਸੀ, ਇਹ ਹੀਟ ਕਰਕੇ ਘਟੀ ਵੀ ਹੁਣ ਇੱਕ ਤਾਂ ਕਿਉਂ ਥਾਂ ਉੱਪਰਾ ਹੋ ਗਿਆ, ਇੱਕ ਹੀਟ ਕੱਢ ਗਈ ਤਾਂ ਇਹ ਦੁੱਧ ਘਟ ਗਈ, ਦੁੱਧ ਇਹ ਚੌਦਾਂ ਪੰਦਰਾਂ ਕਿਲੋ ਦੀ ਵਗ ਜੂ।
ਹੂੰ। ਹੂੰ। ਬਾਕੀ ਨਾੜਾ ਨੂੜਾ ਲੇਵੇ ਤਾਂ ਬਹੁਤ ਚੰਗੇ ਹਨਾ।
ਪੂਰੀ ਬੈੜ ਹੀ ਚੰਗੀ ਆ ਬਾਈ, ਇਧਰੋਂ ਚੈੱਕ ਕਰਾ ਲੇਵਾ ਲੂਵਾ ਦੇਖ, ਧਾਰਾਂ ਧੂਰਾਂ ਵੀ ਬਾਹਲੀਆਂ ਜ਼ਿਆਦਾ ਚੰਗੀਆਂ ਲੈ ਯਾਰ, ਨਿਆਣਾ ਪਾਈ ਚਾਹੇ ਨਾ ਪਾਈ ਲੈ।
ਹੂੰ। ਪ੍ਰਿੰਟ ਪ੍ਰਿੰਟ ਵੀ ਬੜਾ ਪਿਆਰਾ। ਸਹੀ ਹੈ ਬਈ ਹਨਾ।
ਆਹ ਥਣ ਵੀ ਦੇਖ, ਆਹ ਥਣ ਚੋਂ ਵੀ ਐ ਨੀ ਵੀ ਮੁੱਕ ਜੂਗਾ, ਦੁੱਧ ਆਉਂਦਾ ਪਰ ਥੋੜਾ ਆਉਂਦਾ, ਜੇ ਕੋਈ ਮਿਹਨਤ ਕਰਨ ਵਾਲਾ ਮੇਰਾ ਵੀਰਾ ਚੱਲ ਚੱਲ ਪਊਗੀ।
ਜਿਵੇਂ ਮਰਜ਼ੀ ਚਾਹੀਏ। ਹੂੰ। ਸਹੀ ਹੈ ਬਈ।
ਹਾਂ ਐ ਕੀ ਜਾਣੀਏ, ਇਹ ਬੈੜ ਹੁਣੀ ਸੂਈ ਆ ਬਈ, ਘੰਟਾ ਕੀ ਹੋਇਆ।
ਤੇ ਜੱਗੇ ਲਾਸਟ ਤੇ ਬਾਈ ਤਿੰਨ ਨੰਬਰ ਤੇ। ਹੂੰ।
ਇਹ ਵੀ ਭੈਣ ਨੀ ਕੋਈ ਕਰਮਾਂ ਦਾ ਲਾਲਾ ਵੱਧ ਘੱਟ ਜੇ ਮਰਜ਼ੀ ਲਾ ਲਾ, ਇਹਦਾ ਵੀ ਇੱਕ ਥਣ ਬਹਿ ਗਿਆ, ਪਤਾ ਨਹੀਂ ਪਹਿਲੇ ਹੀ ਤਿਲ ਸੀ, ਅਗਲੇ ਨੇ ਚੀਪਾ ਭਰ ਕੇ ਦੇਦਾ, ਪਤਾ ਨਹੀਂ ਕਿਵੇਂ ਤਿਲ ਕਰਕੇ ਆਪਾਂ ਇਹ ਦੇਣੀ ਆ।
ਹੂੰ। ਠੀਕ ਹੈ। ਠੀਕ ਹੈ।
ਚੱਲਦਾ ਹੈਗਾ ਉਹ ਵੀ ਥਣ, ਪਰ ਆਪਾਂ ਦੇਵਾਂਗੇ ਤਿਲ ਕਰਕੇ।
ਹੂੰ। ਤੇ ਬੱਚਾ ਜੱਗੇ?
ਬੱਚਾ ਬਾਈ ਬੱਸਾ ਸੂਈ ਨੂੰ ਇਹਨੂੰ ਹੋ ਗਿਆ ਘੰਟਾ ਸਵਾ ਘੰਟਾ, ਜੇਰ ਪੈਣੀ ਹਜੇ ਬਾਕੀ ਆ, ਬੈਠ ਠੰਡੀ ਸੀ ਲੈ ਵੀ ਪੂਰੀ ਫੁੱਲ ਆ।
ਠੀਕ ਹੈ ਬਾਈ। ਜੱਗੇ ਕਿੰਨਾ ਕੁ ਬੋਲਾ ਕੱਢਿਆ?
ਬੋਲਾ ਬਾਈ ਕੱਲਾ ਬੱਚਾ ਰਜਾਇਆ ਸੀ ਆਪਾਂ, ਦੁੱਧ ਸੋਲਾਂ ਸਤਾਰਾਂ ਕਿਲੋ ਪਾ ਦੂ ਬਾਈ ਬੈੜ, ਰੀਜਨਲ ਦੂਜਾ ਸੂਆ।
ਤੇ ਥਣੋਂ ਬਾਈ ਇਹ ਵੀ ਤਿਲ ਆ ਬਾਈ। ਤੇ ਜੱਗੇ ਐਰ ਸ਼ਹਿਰ ਤੇ ਅਟੈਚ ਆ ਨਾ।
ਇਹ ਵੀ ਬਾਈ ਯਾਰ ਸ਼ਹਿਰ ਚ ਹੀ ਅਟੈਚ ਆ।
ਹੂੰ, ਐਰ ਸ਼ਹਿਰ ਚ ਅਟੈਚ ਆ ਬਾਈ। ਤੇ ਹਵਾਨਾ ਇਹਨੂੰ ਵੀ ਚੈੱਕ ਕਰ ਸਕਦੇ, ਲੇਵਾ ਬਹੁਤ ਚੰਗਾ ਹੋਊ ਹਨਾ।
ਲੇਵਾ ਲੂਵਾ ਬਾਈ ਦੁੱਧ ਸੋਲਾਂ ਸਤਾਰਾਂ ਬੈੜ ਪਾਈ ਜਾਊ ਇੰਨਾ ਆਰਾਮ ਨਾਲ ਹੀ।
ਠੀਕ ਆ।
ਹਾਂ ਕਵੈਣੀ ਵਾਲੇ ਮਗਰਲੇ ਥਾਂ ਚੋਂ ਧਾਰਾਂ ਤੇ ਇਹਦੇ ਆਉਂਦੀਆਂ, ਬਾਕੀ ਹਜੇ ਸੂਈ ਆ, ਜੇ ਕੋਈ ਮਿਹਨਤ ਵਾਲਾ ਮੇਰਾ ਵੀਰ ਹੋਇਆ ਹਨਾ ਚੱਲ ਵੀ ਪਊ।
ਤੇ ਜੱਗੇ ਇਹਦਾ ਮੁੱਲ ਫਿਰ ਬਾਈ? ਹੂੰ।
ਠੰਡੀ ਠੰਡੀ ਪੂਰੀ ਗੱਲ ਆ, ਜਿਵੇਂ ਮਰਜ਼ੀ ਬੈਠਾ ਰਹਿ,
ਹੂੰ। ਠੰਡੀ ਬਾਈ ਦੇਖ ਸਕਦੇ ਹੋ, ਫੁੱਲ ਆ ਗਈ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਕੋਈ ਚੱਕਰ ਹੀ ਨਹੀਂ ਯਾਰ। ਲੈ ਐਰ ਸ਼ਹਿਰ ਚ ਪੈ ਗਈ ਬੈੜ ਚੰਗੀ ਆ ਬਈ,
ਹੂੰ। ਤੇ ਕਿੰਨਾ ਕੁ ਦੁੱਧ ਦੇ ਦੂ ਜੱਗੇ?
ਦੁੱਧ ਸੋਲਾਂ ਸਤਾਰਾਂ ਆਰਾਮ ਨਾਲ ਹੀ ਦੇ ਦੂ ਬਾਈ।
ਠੀਕ ਹੈ ਬਾਈ।
ਹਾਂ
ਤੇ ਮੁੱਲ ਕਿੰਨਾ ਦੱਸਿਆ?
ਮੁੱਲ ਬਾਈ ਯਾਰ ਇਹਦਾ ਪੰਤਾਲੀ ਆ, ਬਿਆਲੀ ਲੈਣਾ ਬਸ ਇਹਦਾ ਜਮਾ ਜਾਇਜ਼।
ਠੀਕ ਹੈ। ਮੁੱਲ ਪੰਤਾਲੀ ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਇਆ ਬਾਈ ਲੈਣਾ ਹੀ ਆ।
ਹਾਂ ਬਿਆਲੀ ਹਜ਼ਾਰ ਲੈਣਾ ਬਾਈ।
ਹੂੰ। ਬਾਕੀ ਜਿੰਦ ਜਾਣ ਵਾਲੀ ਆ ਬਾਈ, ਚਮਕ ਵਾਲੀ ਬੈੜ ਆ ਗਈ। ਤੇ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਨੰਬਰ ਇਹਦਾ ਕਰਮ ਵਾਲੀ ਦਾ ਬਾਈ ਤੋਰਾ ਆ ਗਿਆ।
ਧਾਰਾਂ ਆਪਾਂ ਇਹਦੀਆਂ ਵੀ ਚੈੱਕ ਕਰਵਾ ਦਿੰਨੇ ਆ।
ਠੀਕ ਆ, ਧਾਰਾਂ ਬਾਈ ਕਹਿੰਦਾ ਬਾਈ ਆਪਾਂ ਇਹਦੀਆਂ ਵੀ ਮਾਰ ਦਿੰਨੇ ਹੈਗੇ।
ਹੂੰ
ਲੈ ਬਾਈ।
ਲੈ ਬਈ ਨਿਆਣਾ ਪਾਈ ਚਾਹੇ ਨਾ ਪਾਈ, ਦੇਖ ਥਾਣਾ ਤੇ ਦੂਜੇ ਤਿੰਨ ਆ ਜਿਹੜੇ ਹਨਾ ਜਮਾ ਓਕੇ।
ਹੂੰ
ਲੈ ਆਪਾਂ ਨਿਆਣਾ ਵੀ ਪਾ ਕੇ ਦਿਖਾਈ ਦਿੰਨੇ ਆ। ਲੈ ਬਾਈ ਕਰਾ ਦੇ ਚੈੱਕ, ਪੂਰੀ ਸੀਲ ਠੰਡੀ ਆ ਫੁੱਲ। ਦੁੱਧ ਬਾਈ ਸੋਲਾਂ ਸਤਾਰਾਂ ਕਿਲੋ ਪਾ ਦੂ।
ਹੂੰ ਠੀਕ ਆ,
ਲੈ ਆਪਾਂ
ਚੋਣ ਬਹੁਤ ਚੰਗਾ ਜੱਗੇ ਹੈ ਨਾ।
ਬਾਹਲਾ ਚੰਗਾ ਚੋਣਾ ਬਾਈ।
ਹੂੰ ਲੈ ਬਈ ਚਵਾਈ ਚਵੂਈ।
ਬਈ ਆਪਾਂ ਆਹ ਥਣ ਚੋਂ ਉਹ ਕਰਕੇ ਦੇਵਾਂਗੇ। ਉਹ ਦੇਖ ਧਾਰਾਂ ਆਉਂਦੀਆਂ ਥਣ ਚੋਂ, ਜੇ ਕੋਈ ਮੇਰਾ ਵੀਰ ਭਾਈ ਨਾ ਮੱਥਾ ਮਾਰ ਲੂ ਸਹੀ ਹੋ ਵੀ ਸਕਦਾ, ਪਰ ਆਪਾਂ ਤਿੱਲ ਕਰਕੇ ਹੀ ਦੇਣੀ ਆ ਬਈ।
ਹੂੰ ਹੂੰ ਠੀਕ ਆ ਬਾਈ ਕਹਿੰਦਾ।
ਹਾਂ, ਦੂਜੇ ਤਿੰਨ ਥਣਾਂ ਦੀ ਬਈ ਆਪਣੀ ਗਾਰੰਟੀ ਆ, ਭਾਵੇਂ ਅਗਲਾ ਹੱਥ ਵੀ ਨਾ ਲਾਵੇ।
ਠੀਕ ਆ ਬਾਈ, ਬਾਕੀ ਤਿੰਨ ਥਣਾਂ ਚੋਂ ਬਾਈ ਚਵਾਈ ਵਧੀਆ ਹੁੰਦੀ ਆ।
ਪੂਰੀ ਇੱਕ ਨੰਬਰ ਆ ਬਈ,
ਬਾਕੀ ਥਣ ਵੀ ਗੁਲਾਬੀ ਆ ਗਿਆ ਹਨਾ, ਨਿਖੜਮਾ ਥਾਣਾ ਬਈ ਐ ਪੂਰਾ ਗੈਪ ਤੇ ਥਾਣਾ।
ਬਹੁਤ ਚੰਗਾ ਥਾਣਾ ਬਈ। ਬੈੜ ਭੈਣੀ ਸੱਤਰ ਹਜ਼ਾਰ ਦੀ ਸੀਗੀ ਆ ਕੁਦਰਤੀ।
ਬਾਕੀ ਰੰਗ ਰੂਪ ਬਹੁਤ ਪਿਆਰਾ ਕਰਮ ਵਾਲੀ।
ਹਾਂ ਬਈ,
ਤੇ ਨਗ ਆਪਾਂ ਤੁਹਾਨੂੰ ਬਾਈ ਤਿੰਨ ਦਿਖਾਤੇ, ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਕਰ ਲਿਓ ਬਾਈ ਨਾਲ ਬਾਈ ਕੰਟੈਕਟ। ਧੰਨਵਾਦ ਜੀ।
ਹੈਪੀ ਗੋਹਾ ਟਾਲੀ।